Ladda discussion radio programme ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਹਰ ਵੀਰ, ਪੰਜਾਬ ਸਰਕਾਰ ਕੀ ਜਿਹੜੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜਿਹੜੀ ਕਹਿ ਰਹੀ ਪੰਜ ਮਿੰਟ ਮਾ ਦੇ ਦਿਆਂਗੇ ਐਮ ਐਸ ਪੀ, ਯੋ ਵੀਰ ਇਸਕਾ ਵਿਆਹ ਮੋਹਾਲੀ ਜੀਰਕਪੁਰ ਕੇ ਵਿੱਚ ਮਾ ਪੈਲ ਮੈਰਿਜ ਪੈਲਸ ਮਾ ਇਸਕਾ ਵਿਆਹ ਹੋ ਰਿਹਾ ਵੀਰ। ਔਰ ਇਸਕੇ ਘਰ ਕੇ ਵਿੱਚ ਮੈਂ ਵੀਰ ਮਹਿੰਦੀ ਮੂੰਦੀ ਲਾਣੇ ਵਾਲਾ ਯੋ ਸਾਰਾ ਸਿਸਟਮ ਚੱਲ ਰਿਹਾ ਵੀਰ। ਔਰ ਮਹਿੰਦੀ ਕੀ ਰਸਮ ਹੋਈ, ਫਿਰ ਜਾਗੋ, ਇਹ ਕਹਿ ਲਓ ਵੀ ਸਾਰੀਆਂ ਰਸਮਾਂ ਚੰਡੀਗੜ੍ਹ ਕੇ ਸੈਕਟਰ ਉਨਤਾਲੀ ਕੇ ਵਿੱਚ ਮਾਂ ਜਿੱਥਾ ਉਸੀ ਰਿਹਾਇਸ਼ ਉੱਥਾਂ ਕਰੀਆਂ। ਔਰ ਯੋ ਵਿਆਹ ਕੇ ਵਿੱਚ ਮਾ ਮਤਲਬ ਉਨਕਾ ਸਾਰਾ ਪਰਿਵਾਰ, ਰਿਸ਼ਤੇਦਾਰ ਯੋ ਸਾਰੇ ਮਤਲਬ ਉਰਾ ਆਏ ਯਾਰ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਔਰ ਸ਼ਾਹਬਾਜ਼ ਨਾਲ ਇਸਕਾ ਵਿਆਹ ਹੋ ਰਿਹਾ ਵੀਰ। ਔਰ ਸ਼ਾਹਬਾਜ਼ ਪੇਸ਼ੇ ਦੇ ਵਕੀਲ ਔਰ ਉਸਕਾ ਸਾਰਾ ਟੱਬਰ ਵੀਰ ਜੋ ਹਮਾਰੇ ਇਲਾਕੇ ਕੇ ਵਿੱਚ ਰਹਾ ਜੀਰਕਪੁਰ। ਯੋ ਜੀਰਕਪੁਰ ਕੇ ਵਿੱਚ ਮੈਂ ਇਹਨਾਂ ਨੇ ਕੋਠੀ ਕੁੱਠੀ ਪਾਈ ਵੀ, ਚੰਗੀ ਜ਼ਮੀਨ ਜਾਇਦਾਦ ਹੈ ਇਹਨਾਂ ਪਾ। ਔਰ ਅਨਮੋਲ ਗਗਨ ਮਾਨ ਵੀ ਪੰਜਾਬੀ ਗਾਇਕ ਹੋਏ ਕਰਤੀ ਵੀਰ, ਇਸਨੇ ਫਿਰ ਗਾਇਕੀ ਛੱਡ ਗਾ ਸਿਆਸਤ ਵਾਲਾ ਕੰਮ ਫੜ ਲਿਆ ਵੀਰ। ਇਸਕਾ ਚੰਗਾ ਸੂਤ ਆ ਗਿਆ, ਦੋ ਹਜ਼ਾਰ ਬਾਈ ਕੇ ਵਿੱਚ ਮੋਹਾਲੀ ਜ਼ਿਲ੍ਹੇ ਕੇ ਖੈੜ ਵਿਧਾਨ ਸਭਾ ਹਲਕੇ ਤੇ ਟਿਕਟ ਮਿਲ ਗਈ ਔਰ ਅਕਾਲੀ ਦਲ ਕੇ ਉਮੀਦਵਾਰ ਰਣਜੀਤ ਗਿੱਲ ਨੂੰ ਯੋ ਉੱਥਾ ਵੋਟਾਂ ਮਾ ਹਰਾ ਤਿਆ ਬੀਬੀ ਨੇ। ਔਰ ਫਿਰ ਭਗਵੰਤ ਮਾਨ ਨੇ ਹੌਲੀ ਹੌਲੀ ਕਰਕੇ ਇਸ ਨੂੰ ਕੈਬਨਿਟ ਮਾ ਲਾ ਲਿਆ। ਇਵ ਕਹਿ ਰਹੇ ਵੀਰ ਭਗਵੰਤ ਮਾਨ ਨੇ ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਡਾਕਟਰ ਗੁਰਪ੍ਰੀਤ ਕੌਰ ਗੈਲ ਵਿਆਹ ਕਰਾ ਲਿਆ। ਹਰਜੋਤ ਬੈਂਸ ਜਿਹੜਾ ਸਿੱਖਿਆ ਮੰਤਰੀ ਪੰਜਾਬ ਦਾ, ਇਸ ਨੇ ਪੱਚੀ ਮਾਰਚ ਦੋ ਹਜ਼ਾਰ ਤੇਈ ਨੂੰ ਵਿਆਹ ਕਰਾ ਲਿਆ ਆਈ ਪੀ ਐਸ ਅਧਿਕਾਰੀ ਜੋਤੀ ਯਾਦਵ ਗੈਲ। ਔਰ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਇਸ ਨੇ ਸੱਤ ਨਵੰਬਰ ਦੋ ਹਜ਼ਾਰ ਤੇਈ ਨੂੰ ਉੱਤਰ ਪ੍ਰਦੇਸ਼ ਕੀ ਡਾਕਟਰ ਗੁਰ, ਗੁਰ, ਗੁਰਵੀਨ ਕੌਰ ਗੈਲ ਵਿਆਹ ਕਰਾ ਲਿਆ। ਵਾਹ ਮੇਦਾਂਤਾ ਹਸਪਤਾਲ ਗੁਰੂਗ੍ਰਾਮ ਕੇ ਵਿੱਚ ਮਾਂ ਰੇਡੀਓਲੋਜਿਸਟ ਕੇ ਕੰਮ ਕਰ ਰਹੀ ਉੱਥਾ ਵੀਰ। ਯੋ ਕਹਿ ਲਓ ਵੀ ਸਾਰਿਆਂ ਨੇ ਚੰਗਾ ਆਪਣਾ ਸੂਤ ਕਰ ਲਿਆ ਵੀਰ। ਸਿਆਸਤ ਮਾ ਕਿਆ ਬਣੇ ਕਿਆ ਨਹੀਂ, ਇਹ ਤਾਂ ਬਾਅਦ ਕੀ ਬਾਤ, ਪਰ ਇਹਨਾਂ ਨੇ ਵਿਆਹ ਵੀ ਸਾਰਿਆਂ ਨੇ ਆਪਣੇ ਆਪਣੇ ਕਰਾ ਲਏ ਵੀਰ। ਔਰ ਨਾਲੇ ਤੁਹਾਨੂੰ ਪਤਾ ਵੀ ਜਦ ਬੰਦਾ ਵਧੀਆ ਪੋਸਟ ਕੇ ਉੱਪਰ ਹੋਵਾ ਨਾ, ਫਿਰ ਹਰੇਕ ਬੰਦਾ ਰਿਸ਼ਤਾ ਦੇਣ ਤੇ ਨਾ ਵੀ ਨਹੀਂ ਕਰਦਾ। ਔਰ ਇਹ ਕਹਿ ਰਹੇ ਵੀਰ ਇਹ ਅਨਮੋਲ ਗਗਨ ਮਾਨ ਕੇ ਸਹੁਰੇ ਜਿਹੜੇ ਸਹੁਰਿਆਂ ਦਾ ਟੱਬਰ ਜਿਹੜਾ ਯੋ ਤੋਂ ਕਹਿ ਰਹੇ ਵੀਰ ਕਾਂਗਰਸੀ ਕੱਟੜ ਕੱਟਰ ਕਾਂਗਰਸੀ। ਯਾਰ ਯੋ ਕਾਂਗਰਸੀ ਕੱਟਰ ਇਸ ਕਰਕੇ ਕਹਿ ਰਹੇ ਵੀਰ ਵੀ ਜੇ ਅੱਗਾ ਹੀ ਕਾਂਗਰਸ ਕੀ ਤਰ੍ਹਾਂ ਸੱਤ ਸੀਟਾਂ ਆਈਆਂ, ਚਲੋ ਘਰ ਕੀ ਘਰ ਮਾ ਰਹਿ ਜਾਏਗੀ, ਖਾਤਰੇ ਵਾਲੀ ਗੱਲ ਹੈ ਨਹੀਂ ਕੋਈ, ਫਿਰ ਯੋ ਕਹਿ ਸਕਾਂ ਵੀਰ। ਔਰ ਇਹ ਕਹਿ ਲੋ ਵੀ ਬੀਬੀ ਨੇ ਜਿਹੜਾ ਆਪਣਾ ਵਿਆਹ ਬਾਅਦ ਜਮਾਂ ਹੀ ਫਿਕਸ ਕਰ ਲਿਆ, ਫਿੱਟ ਕਰ ਲਿਆ। ਔਰ ਉੱਧਰ ਵੀਰ ਚੰਡੀਗੜ੍ਹ ਮਾ ਕਹਿ ਰਹੇ ਮੀਂਹ ਵੀ ਪਵੇਗਾ। ਇਬ ਮੀਂਹ ਪਵੇਗਾ, ਬੀਬੀ ਆ ਵਿਆਹ ਤਾਂ ਚਲੋ ਪੈਲਸ ਕੇ ਵਿੱਚ ਰੱਖਿਆ ਵਾ, ਪਰ ਚੰਡੀਗੜ੍ਹ ਮਾ ਕਹਿ ਰਹੇ ਚੁਤਾਲੀ ਡਿਗਰੀ ਸੇ ਟੈਂਪਰੇਚਰ ਹੋ ਰਿਹਾ ਔਰ ਕੱਲ੍ਹ ਨੂੰ ਛਿਆਲੀ ਡਿਗਰੀ ਹੋ ਜਾਏਗਾ। ਯੋ ਕਹਿ ਲਓ ਵੀ ਇਸ ਕਰਕੇ ਬਿਜਲੀ ਕੀ ਖਪਤ ਵੱਧ ਗਈ। ਉੱਧਰ ਭਗਵੰਤ ਮਾਨ ਨੇ ਲਾਈਟ ਦਾ ਰੇਟ ਵੀ ਤੇਜ਼ ਕਰਤੇ ਆ, ਰਾਤ ਨੂੰ ਦਸ ਵਜੇ ਤੇ ਛੇ ਵਜੇ ਤੱਕ ਆ ਲਾਈਟ ਤੇਜ਼ ਕਰ ਦੇਂਗੇ।
ਔਰ ਗਰਮੀ ਦਾ ਸੰਕਟ, ਸੰਤਰੇ ਅਲਰਟ ਜਾਰੀ ਕਰਦਾ, ਸੰਤਰੇ ਵਾਲਾ ਰੰਗ ਖੜਤੇ ਇਹਨਾਂ ਨੇ। ਔਰ ਉੱਨੀ ਜੂਨ ਨੂੰ ਮੌਸਮ ਕੇ ਵਿੱਚ ਮਾ ਬਦਲਾਵ ਦੇਖਣੇ ਕੀ ਉਮੀਦ ਕਰ ਰਹੇ ਯਾਰ। ਵਾਧੇ ਤਾਪਮਾਨ ਕਰਕੇ ਲਾਈਟ ਵੀ ਬਹੁਤ ਜ਼ਿਆਦਾ ਲੱਗ ਰਹੀ, ਏਸੀਆਂ ਦਾ ਧੂੰਆਂ ਨਿਕਲਿਆ ਪਿਆ ਵੀਰ। ਲੋਕ ਕਹਿ ਰਹੇ ਏਸੀ ਚਲਾਓ, ਏਸੀ ਚਲਾਓ, ਨਿਆਣੇ ਕਚਿਆਣੇ ਰੌਲਾ ਪਾ ਰਹੇ। ਔਰ ਵੀਰਵਾਰ ਨੂੰ ਇਸਕੇ ਸਾਰੇ ਰਿਕਾਰਡ ਖਪਤ ਕੇ ਟੁੱਟ ਗਏ ਵੀਰ। ਬਿਜਲੀ ਕੀ ਮੰਗ ਚਾਰ ਸੌ ਉਨਾਹਠ, ਮਤਲਬ ਚਾਰ ਸੌ ਪੰਜਾਹ ਕਿਲੋ ਮੈਗਾਵਾਟ ਤੱਕ ਪਹੁੰਚ ਗਈ। ਔਰ ਸਾਰੀਆਂ ਲਾਈਨਾਂ ਓਵਰਲੋਡ, ਲਾਈਨਾਂ ਹੋ ਗਈਆਂ ਤੱਤੀਆਂ ਔਰ ਪਲਾਸਟਿਕ ਗਰਮ ਹੋ ਗਈ ਲਾਈਨਾਂ ਵੀ ਉੱਪਰ ਤੇ, ਉਹ ਲਾਈਨਾਂ ਕੀ ਪਲਾਸਟਿਕ ਗਰਮ ਗਿਆ, ਉਹਦਾ ਬੰਦੇ ਗਰਮ ਹੋ ਰਹੇ ਵੀਰ। ਮੌਸਮ ਵਿਭਾਗ ਕਹਿ ਰਿਹਾ ਵੀ ਮੌਸਮ ਤੋਂ ਹਲੇ ਮਹਾਰਾਸ਼ਟਰ ਸਿੱਕਮ ਮਾ ਘੁੰਮ ਰਿਹਾ ਵੀਰ, ਚੰਡੀਗੜ੍ਹ ਪਹੁੰਚੇਗਾ ਦੇਰ ਟਾਈਮ ਲੱਗ ਜਾਏਗਾ। ਔਰ ਜੇ ਦੇਰ ਨਾਲ ਆਇਆ, ਦੇਰ ਨਾ ਹੋ ਜਾਏ, ਕਹੀਂ ਦੇਰ ਨਾ ਹੋ ਜਾਏ, ਸਾਰਾ ਕੰਮ ਲੇਟ ਹੋ ਜਾਏਗਾ ਫਿਰ। ਇਸੀ ਕਰਕੇ ਕਹਿ ਰਹੇ ਮੀਂਹ ਪੈ ਸਕਦਾ। ਔਰ ਅੱਧੀ ਰਾਤ ਨੂੰ ਲਾਈਵ ਹੋ ਕੇ ਸੀਤਲ ਅੰਗੁਰਾਲ ਨੇ ਅੰਗੁਰਾਲ ਕੇ ਹੱਕ ਮਾ ਰਿੰਕੂ ਖੜਾ ਹੋ ਗਿਆ, ਕਹਾ ਵੀ ਰਿੰਕੂ ਨੂੰ ਦਵੇਂਗੇ ਟਿਕਟ। ਦਸ ਮਿੰਟ ਸਮਝ ਮਾ ਨਹੀਂ ਆਉਂਦੀ, ਉਹ ਸਿਆਣੇ ਬਿਆਣੇ ਬੰਦੇ ਕੰਮ ਕਿਆ ਕਰ ਰਹੇ। ਪੰਜਾਬ ਕੇ ਵਿੱਚ ਮਾ ਜਲੰਧਰ ਪੱਛਮੀ ਹਲਕੇ ਦੇ ਚੋਣ ਸਿਆਸੀ ਜਿਹੜੀ ਇਹ ਅਖਾੜਾ ਗਰਮ ਹੋ ਗਿਆ। ਸ਼ਹਿਰ ਕੇ ਵਿੱਚ ਮੈਂ ਚੌਦਾਂ ਤਰੀਕ ਨੂੰ ਯੋ ਕਰ ਨਾਮਜ਼ਦਗੀਆਂ ਦਾਖਲ ਕਰਨੀਆਂ ਜਿਮਨੀ ਚੋਣ ਕੀਆਂ। ਸਾਰੀ ਪਾਰਟੀਆਂ ਅੱਗੇ ਅੱਗਾ ਪਿੱਛਾ ਦੌੜੀਆਂ ਫਿਰ ਰਹੀਆਂ ਵੀਰ, ਮੰਥਨ ਕਰ ਰਹੇ। ਔਰ ਜਲੰਧਰ ਕੇ ਵਿੱਚ ਸਾਬਕਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਇਸਨੇ ਸੰਕੇਤ ਦੇ ਵੀ ਭਾਜਪਾ ਪੱਛਮੀ ਸੀਟ ਤੇ ਸੀਤਲ ਅੰਗੁਰਾਲ ਨੂੰ ਕਹਾ ਉਮੀਦਵਾਰ ਉਮੀਦਵਾਰ ਬਣਾ। ਸੀਤਲ ਅੰਗੁਰਾਲ ਵਾਹੀ ਜਿਹੜੇ ਨੇ ਸੀਟ ਖਾਲੀ ਕਰੀ, ਵਾਹੀ ਸੀਟ 'ਤੇ ਫੇਰ ਬੈਠਣ ਨੂੰ ਤਿਆਰ। ਪਹਿਲਾਂ ਝਾੜੂ ਫੜਕਾ ਬੈਠਾ ਤਾਂ ਕਮਲ ਕਾ ਫੁੱਲ ਬਿਠਾ ਫੜਾਕਾ ਬਿਠਾਵੇਂਗੇ। ਇਹ ਸੁਸ਼ੀਲ ਕੁਮਾਰ ਰਿੰਕੂ ਇਸ ਨੂੰ ਨਾਲ ਹੀ ਲੈ ਗਿਆ ਤਾਂ ਆਪ ਤੋਂ ਵਿਚਾਰਾ ਜਿੱਤਿਆ ਨਹੀਂ, ਆਪ ਤੋਂ ਹਾਰ ਗਿਆ। ਇਹ ਵੀ ਇਸਕੀ ਨੰਬਰ ਲੱਗ ਰਿਹਾ, ਇਸ ਨੂੰ ਚੈੱਕ ਕरेंगे। ਸ਼ੁੱਕਰਵਾਰ ਨੂੰ ਲਾਈਵ ਹੋਕਾ ਯੋ ਕਹਿ ਲਓ ਵੀ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਨੇ ਯੋ ਮਤਲਬ ਯੋ ਉਮੀਦਵਾਰ ਐਲਾਨਣੇ ਕੀ ਗੱਲ ਕਰੀ ਗਿਆ ਵੀ ਉੱਨੀ ਯੋ ਉਸ ਨੂੰ ਐਲਾਨ ਕਰ ਦੇਂਗੇ। ਔਰ ਰਿੰਕੂ ਕਹਿ ਰਿਹਾ ਮੇਰੇ ਸੂਤਰਾਂ ਨੇ ਦੱਸਿਆ ਵੀ ਸ਼ੀਤਲ ਅੰਗੁਰਾਲ ਹੋਵੇਗਾ ਉਮੀਦਵਾਰ। ਹੋਰ ਖੜਾ ਵੀ ਕਿਹਨੂੰ ਕਰਨਾ ਵੀਰ, ਜਿਹੜੀ ਲੋਕ ਸਭਾ ਮਾ ਜੋ ਇਹਨਾਂ ਨੇ ਝੰਡੇ ਝੁਲਾਏ, ਇਹ ਵੀ ਉਹ ਜਿਮਨੀ ਚੋਣ ਕੇ ਉੱਪਰ ਵੀ ਚਲਾ ਦੇਂਗੇ। ਜਿਹੜੇ ਹੈ ਚਾਰ ਪੈਸੇ ਸ਼ੀਤਲ ਅੰਗੁਰਾਲ ਭਾਈ ਉਹ ਵੀ ਲਵਾ ਦੇਂਗੇ ਇਸਕੇ, ਹੋਰ ਕਿਆ। ਜਿੱਤਣੇ ਵਾਲਾ ਹਾਲ ਤਾਂ ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚੋਂ ਆ ਭਾਜਪਾ ਦਾ। ਯੋ ਇੱਕ ਸਾਹੀ ਫਕੀਰ ਜਿਹੜਾ ਵਿਚਾਰਾ ਗਰੀਬ ਬੰਦਾ, ਇਸ ਨੂੰ ਹਰਾ ਕੇ ਘਰਾਂ ਬਿਠਾ ਤਿਆ ਲੋਕਾਂ ਨੇ। ਇਹ ਸ਼ੀਤਲ ਅੰਗੁਰਾਲ ਤੋਂ ਫਿਰ ਝਾੜੂ ਵਾਲਿਆਂ ਦਾ ਫਿਰ ਭਾਜਪਾ ਮਾ ਚਲਾ ਗਿਆ। ਇਹ ਲੋਕ ਦਲ ਬਦਲੂ ਨੂੰ ਜ਼ਿਆਦਾ ਮੂੰਹ ਨਹੀਂ ਲਾਉਂਦੇ ਵੀਰ, ਇਹੋ ਵੀ ਚੱਕਰ ਹੈ। ਔਰ ਇਸੀ ਕਰਕੇ ਕਹਿ ਲਓ ਵੀਰ ਅੱਗਾ ਦੇਖੋ ਕਿਆ ਬਣੇਗਾ ਕਿਆ ਨਹੀਂ, ਪਰ ਸ਼ੀਤਲ ਅੰਗੁਰਾਲ ਕਹਿ ਰਿਹਾ ਵੀ ਆਪਾਂ ਨੇ ਇਸ ਨੂੰ ਆਪਣਾ ਉਮੀਦਵਾਰ ਬਣਾਉਣਾ। ਔਰ ਉਧਰ ਪੰਜਾਬ ਕੇ ਵਿੱਚ ਮੈਂ ਕਹਾ ਵੀ ਭਾਜਪਾ ਦਾ ਬੜਾ ਨੁਕਸਾਨ ਹੋਇਆ।
ਗੱਠਜੋੜ ਦਾ ਰਾਹ, ਅਕਾਲੀ ਦਲ ਔਰ ਭਾਜਪਾ ਗੱਠਜੋੜ ਜੇ ਹੋ ਗਿਆ ਫਿਰ ਅੱਗਾ ਕਿਆ ਬਣੇਗਾ? ਉਧਰ ਤੋਂ ਰਵਨੀਤ ਬਿੱਟੂ ਲੰਬੜਦਾਰ ਲੰਬੜਦਾਰੀ ਭਾਲ ਰਿਹਾ, ਉਧਰ ਪ੍ਰਕਾਸ਼ ਸਿੰਘ ਬਾਦਲ ਦਾ ਛੋਕਰਾ ਨਹੀਂ ਮੰਨਦਾ। ਵਾਹ ਕਹਿ ਰਿਹਾ ਕਹਾ ਵੀ ਜੋ ਮਰਜ਼ੀ ਹੋ ਜਾਏ, ਕਹਾ ਵੀ ਪੰਜਾਬ ਦੇ ਵਿੱਚ ਮੈਂ ਅੱਗਾ ਮੁੱਖ ਮੰਤਰੀ ਮੰਨੂ ਬਣਾਉਣਾ ਇਹਨਾਂ ਨੇ ਕਹਾ ਮੋਦੀ ਸਾਹਿਬ ਨੇ। ਇਹ ਦੱਸ ਗੱਠਜੋੜ ਹੋ ਵੀ ਗਿਆ ਤਾਂ ਵੀ ਨਹੀਂ ਇਨਕਾ ਅੱਗਾ ਚੱਲਣਾ। ਔਰ ਸਿਆਸੀ ਮਾਹਰ ਜਿਹੜੇ ਮਤਲਬ ਮੁੱਖ ਮੰਤਰੀ ਬੇਅੰਤ ਸਿੰਘ ਕੇ ਪੋਤੇ ਰਵਨੀਤ ਬਿੱਟੂ ਔਰ ਇਹੋ ਕਹਿ ਲਓ ਵੀ ਇਹ ਜੇਲ੍ਹ ਮਾ ਬੰਦ ਜਿਹੜਾ ਬੰਦਾ ਕੇਸ ਕਤਲ ਕੇਸ ਕੇ ਵਿੱਚ ਮੈਂ ਤਿੰਨ ਦਹਾਕਿਆਂ ਦੇ ਬੰਦ ਸਜ਼ਾ ਮਾਫੀ ਕੀ ਸੰਬੰਧੀ ਉਲਟ ਸਟੈਂਡ ਲੈ ਲਿਆ। ਕਹਾ ਵੀ ਸਟੈਂਡ ਕੇ ਵਿੱਚ ਅਚਾਨਕ ਤਬਦੀਲੀ ਨੂੰ ਲੈ ਕੇ ਸਿਆਸੀ ਹਲਚਲ। ਇਹ ਬਾ ਕਹਿ ਰਿਹਾ ਬੰਦੀ ਸਿੰਘਾਂ ਕੀ ਕਿਆ ਮੈਂ ਨਾ ਇਹ ਵਿਰੋਧ ਨਹੀਂ ਕਰਦਾ। ਕਾਂਗਰਸ ਯੋ ਕਹੇ ਭਾਵੇਂ ਬਿੱਟੂ ਕੇ ਬਿਆਨ ਨੂੰ ਲੇਗਾ ਗੰਭੀਰਤਾ ਨਹੀਂ ਦਿਖਾ ਰਹੀ, ਪਰ ਇਹ ਇਸ ਨੂੰ ਲੇਗਾ ਹੈਰਾਨ ਜ਼ਰੂਰ ਲੋਕ ਸਾਰੇ ਵੀ ਭਾਜਪਾ ਮੇਂ ਸ਼ਾਮਿਲ ਹੋਗਾ ਬਿੱਟੂ ਦਾ ਸੁਭਾਅ ਕਿਸ ਤਰ੍ਹਾਂ ਬਦਲ ਗਿਆ। ਬੇਅੰਤ ਸਿੰਘ ਕਾ ਕਤਲ ਕਰਨੇ ਵਾਲਾ ਉਸ ਨੂੰ ਮਾਫੀ ਕਰਨ ਕੀ ਗੱਲ ਕਿਸ ਤਰ੍ਹਾਂ ਕਹਿ ਰਿਹਾ, ਬਿੱਟੂ ਅਚਾਨਕ ਕਿਸ ਤਰ੍ਹਾਂ ਕਿਸ ਤਰ੍ਹਾਂ ਬਦਲ ਗਿਆ। ਜੇਕਰ ਯੋ ਭਾਰਤ ਸਰਕਾਰ ਉਸ ਨੂੰ ਰਿਹਾ ਕਰਾ ਫਿਰ ਇਸਕਾ ਵਿਰੋਧ ਨਹੀਂ ਕਰੇਗਾ ਵਾ, ਇਹ ਇੱਕ ਸਵਾਲ ਬਣ ਗਿਆ। ਪਰ ਬਿੱਟੂ ਨੂੰ ਵੀ ਦਿਖ ਰਿਹਾ ਅੱਗਾ ਦੇਖ ਰਿਹਾ। ਇਸ ਬਿਆਨ ਕੇ ਪਿੱਛੇ ਮਾਹਰ ਕਹਿ ਰਹੇ ਕਹਾ ਵੀ ਲੋਕ ਸਭਾ ਚੋਣਾਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲੀ, ਸ਼੍ਰੋਮਣੀ ਅਕਾਲੀ ਦਲ ਜ਼ਿਆਦਾਤਰ ਉਮੀਦਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ ਔਰ ਦੋਵੇਂ ਪਾਰਟੀਆਂ ਇੱਕ ਵਾਰ ਫੇਰ ਕਾ ਇਕਜੁੱਟ ਹੋਣੇ ਦੀ ਕੋਸ਼ਿਸ਼ ਕਰੇਗੀਆਂ। ਔਰ ਜੇ ਇਸ ਤਰ੍ਹਾਂ ਹੋ ਗਿਆ ਪਹਿਲਾਂ ਕਾ ਗੱਠਜੋੜ ਦਾ ਰਾਹ ਯੋ ਇਸ ਤਰ੍ਹਾਂ ਮਤਲਬ ਕੰਡੇ ਹਟਾਣੇ ਜ਼ਰੂਰੀ। ਔਰ ਇਸਕੇ ਬਾਅਦ ਮਾ ਯੋ ਜਦ ਸੜਕ ਹੋ ਜਾਏਗੀ ਸਾਫ਼, ਫਿਰ ਇੱਕ ਪਾਸਾ ਬਿੱਟੂ ਭੱਜੇਗਾ, ਇੱਕ ਪਾਸਾ ਯੋ ਪ੍ਰਕਾਸ਼ ਸਿੰਘ ਬਾਦਲ ਦਾ ਛੋਕਰਾ ਸੁਖਬੀਰ ਬਾਦਲ ਭੱਜੇਗਾ, ਫਿਰ ਯੋ ਕੁਛ ਨਾ ਕੁਛ ਦੱਬ ਲੈਂਗੇ। ਔਰ ਯੋ ਕਹਿ ਲਓ ਵੀ ਪਾਰਲੀਮੈਂਟੀ ਚੋਣਾਂ ਮਾ ਦੋਵੇਂ ਪਾਰਟੀ ਨੇ ਗੱਠਜੋੜ ਦੀ ਗੱਲ ਚੱਲੀ, ਪਰ ਯੋ ਘੱਟ ਯੋ ਕਹੇ ਵੀ ਸਮਰਥਨ ਮੁੱਲ ਨੂੰ ਲਏਗਾ ਬੰਦੀ ਸਿੰਘਾਂ ਕਿਸਾਨਾਂ ਕੇ ਵਿੱਚ ਚੱਲ ਰਹੇ ਅੰਦੋਲਨ ਲਏਗਾ। ਸ਼੍ਰੋਮਣੀ ਅਕਾਲੀ ਦਲ ਨੇ ਹਿੰਮਤ ਨਹੀਂ ਕਰੀ ਔਰ ਭਾਜਪਾ ਕੇ ਗੱਠਜੋੜ ਕਰਿਆ ਨਹੀਂ, ਇਸ ਕਰਕੇ ਵੀ ਚੱਕਰ ਪੈ ਗਿਆ, ਵੋਟ ਬੈਂਕ ਟੁੱਟ ਗਿਆ, ਅਕਾਲੀਆਂ ਦਾ ਸਾਰਾ ਚਕਨਾ ਚੂਰ, ਨਾ ਇੱਧਰ ਗਏ ਨਾ ਉੱਧਰ ਗਏ। ਇਸੀ ਪਾਸਾ ਭੂੰਦੜ ਨੂੰ ਲਾ ਰਹੇ, ਉੱਧਰ ਵੀਰ ਮਲੂਕੇ ਕੀ ਨੂੰਹ ਬਾਹ ਕਮਲ ਕੇ ਫੁੱਲ ਮਾ ਲਾਂਗੀ ਵੀਰ, ਉਧਰ ਚੰਦੂ ਮਾਜਰਾ ਵਿਚਾਰਾ ਪੈਸੇ ਖਰਚੀ ਜਾ ਰਿਹਾ, ਉਸਕਾ ਬਣ ਕੁਛ ਨਹੀਂ ਰਿਹਾ, ਉਸਨੂੰ ਨਹੀਂ ਸਮਝ ਮਾ ਰਿਹਾ ਵੀ ਕਰੇ ਤਾਂ ਕਰੇ ਕਿਆ। ਪੇਂਡੂ ਹਲਕਿਆਂ ਮਾ ਪੰਥਕ ਵੋਟ ਕਾਂਗਰਸ ਨੇ ਵਧੀਆ ਕਰਿਆ, ਲਗਾਤਾਰ ਭਾਜਪਾ ਵਿਰੋਧ। ਅਬ ਪ੍ਰਸਿੱਧ ਸਿਆਸੀ ਵਿਸ਼ਲੇਸ਼ਕ ਮਨਜੀਤ ਜੋ ਕਹਿ ਰਿਹਾ ਕਹਾ ਵੀ ਸਾਰੀਆਂ ਕਹਾ ਮਤਲਬ ਚੋਣਾਂ ਮੋਦੀ ਹੱਕ ਮਾ ਤੀਆਂ, ਜੇ ਵਿਰੋਧ ਨਾ ਹੁੰਦਾ ਔਰ ਮੋਦੀ ਦੇ ਖਿਲਾਫ ਕਹਾ ਯੋ ਜਿਹੜਾ ਕੰਮ ਹੋਇਆ ਆ ਯੋ ਇਸੀ ਦਾ ਫਾਇਦਾ ਕਹਾ ਕਾਂਗਰਸ ਪਾਰਟੀ ਲੈ ਗਈ ਚੱਕਾ। ਝਾੜੂ ਵਾਲਿਆਂ ਨੂੰ ਲੋਕਾਂ ਨੇ ਤਾਂ ਨਹੀਂ ਕੋਈ ਦਿਆ ਰਸਤਾ, ਝਾੜੂ ਨੇ ਕਰਿਆ ਕੁਛ ਨਹੀਂ, ਇਸ ਕਰਕੇ ਕਹਾ ਝਾੜੂ ਵਾਲਿਆਂ ਨੂੰ ਹੱਥ ਨਹੀਂ ਫੜਾਇਆ। ਨਹੀਂ ਕਾਂਗਰਸ ਨੂੰ ਕਹਾ ਇਤਨੀ ਸੀਟਾਂ ਮਿਲੇ ਨਹੀਂ ਤੇ ਸਕਦੀਆਂ, ਕਾਂਗਰਸ ਵਾਲੇ ਵੀ ਪੁੱਠੀਆਂ ਛਾਲਾਂ ਮਾਰ ਰਹੇ।
ਅਰ ਵੀਰ ਇਸੀ ਕਰਕੇ ਕਹਿ ਲਓ ਵੀ ਚੋਣਾਂ ਦੇ ਪਹਿਲਾਂ ਅਕਾਲੀ ਦਲ ਬੰਦੀ ਸਿੰਘਾਂ ਕੀ ਰਿਹਾਈ ਪਰ ਬੜੀ ਮੁਹਿੰਮ ਚਲਾਈ ਦੀ ਔਰ ਕੋਈ ਫਾਇਦਾ ਨਹੀਂ ਹੋਇਆ। ਔਰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਾਤਲ ਕਤਲ ਕਰਨੇ ਵਾਲੇ ਬੇਅੰਤ ਸਿੰਘ ਕਾ ਜੋ ਛੋਕਰਾ ਜਿਹੜਾ ਮਤਲਬ ਸਰਬਜੀਤ ਸਿੰਘ ਖਾਲਸਾ, ਇਸ ਨੂੰ ਬਹੁਤ ਹੁੰਗਾਰਾ ਮਿਲਿਆ ਲੋਕਾਂ ਨੇ ਉੱਥੇ ਜੋ ਫਰੀਦਕੋਟ ਦੇ ਜਿਤਾ ਤਿਆ ਇਸ ਆ ਜੀ। ਚਲੋ ਤਮ ਜਿੱਤੋ, ਇਹ ਚੱਕਰ ਹੋ ਗਿਆ। ਚਲੋ ਵੀ ਦੇਖੋ ਅੱਗਾ ਕੌਣ ਬਣੇਗਾ और उधर कौन बनेगा विधान यो लोकसभा का स्पीकर। सहमति इसके ऊपर खड़ी होगी, किसी ਨੂੰ ਬਣਾਵਾ, ਕਿਸ ਨੂੰ ਬਣਾਵਾ, ਇਹ ਚੱਕਰ ਪੈ ਗਿਆ ਵੀਰ, ਕਿਸ ਨੂੰ ਬਣਾਉਣਾ। ਔਰ ਲੋਕ ਸਭਾ ਚੋਣਾਂ ਦੇ ਬਾਅਦ ਸੰਸਦ में ਪਹਿਲਾ ਸੈਸ਼ਨ ਚੌਵੀ ਜੂਨ ਨੂੰ ਸ਼ੁਰੂ ਹੋਗਾ, ਤਿੰਨ ਜੁਲਾਈ ਨੂੰ ਚੱਲੇਗਾ, ਤਿੰਨ ਜੁਲਾਈ ਤੱਕ। ਇਸਕੇ ਵਿੱਚ ਉਹ ਨਵੀਂ ਲੋਕ ਸਭਾ ਸਪੀਕਰ ਕੀ ਚੋਣ ਛੱਬੀ ਜੂਨ ਨੂੰ ਹੋਣੀ। ਔਰ ਪਿੱਛਾ ਇਹ ਦੋ ਵਾਰੀ ਲੋਕ ਸਭਾ ਦਾ ਸਪੀਕਰ ਇਹ ਚੋਣਾਂ ਦੇ ਬਿਨਾਂ ਹੀ ਮਤਲਬ ਟਕਰਾਅ ਹੋ ਗਈ। ਇਹ ਉਸ ਮਜ਼ਬੂਤੀ ਗੱਲ ਉੱਭਰ ਕੇ ਆਇਆ। ਇਹ ਦੇਖੋ ਦੋਵੇਂ ਪਾਸੇ ਬੰਦੇ ਬਰਾਬਰ ਕੇ ਹੋ ਗਏ, ਇਸ ਕਰਕੇ ਇਹਨਾਂ ਨੂੰ ਚੱਕਰ ਪੈ ਰਿਹਾ ਕਿ ਹਮਾਰਾ ਬੰਦਾ ਬਣਾਓ, ਵਾਹ ਕਹਿ ਰਹੇ ਹਮਾਰਾ ਬੰਦਾ ਬਣਾਓ। ਇਹ ਦੇਖੋ ਕਿਸਕਾ ਬੰਦਾ ਬਣੇਗਾ, ਕਿਸਕਾ ਨਹੀਂ, ਇਹ ਉਹ ਸਾਰਾ ਮਤਲਬ ਇਹ ਦੇਖਣੇ ਵਾਲਾ ਹੋਵੇਗਾ। ਔਰ ਬਰਨਾਲੇ ਜਿਮਨੀ ਚੋਣ ਮਾ ਕੇਵਲ ਸਿੰਘ ਢਿੱਲੋਂ ਇਸ ਨੂੰ ਭਾਜਪਾ ਦਾ ਉਮੀਦਵਾਰ ਬਣਾ ਸਕਾਂ, ਵਰਕਰਾਂ ਗੈਲ ਮਿਲਣੀ ਸ਼ੁਰੂ ਕਰਤੀ। ਜਿੱਤੇਗਾ ਇਹ ਤਾਂ ਤੁਹਾਨੂੰ ਪਤਾ ਸੌ ਪਰਸੈਂਟ ਜਿੱਤ ਜਾਏਗਾ ਕਿ ਨਹੀਂ ਜਿੱਤੇਗਾ, ਇਹ ਤਾਂ ਤੁਹਾਨੂੰ ਪਤਾ ਵੀਰ, ਪਰ ਕਿਤੇ ਨਾ ਕਿਤੇ ਵਿਚਾਰੇ ਜ਼ੋਰ ਤੋਂ ਮਾਰेंगे। ਚਲੋ ਜਿਹੜੇ ਹੈ ਚਾਰ ਪੈਸੇ, ਸੋਡੇ ਲੈਮਨ, ਠੰਡੇ, ਪਕੌੜੇ, ਸਮੋਸੇ, ਇਹ ਵੀ ਤਾਂ ਖਿਲਾਣੇ ਲੋਕਾਂ ਨੂੰ ਫਿਰ। ਚਲੋ ਦੇਖੋ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਇਹ ਅੱਜ ਕੀ ਬੜੀ ਖਬਰ, ਹੋਰ ਖਬਰ ਇੱਥੇ ਚਲेंगे ਥਾਰੇ ਗੱਲ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।